ਭਾਰਤ ਦੇ ਹਵਾਈ ਅੱਡਿਆਂ ਤੇ ਸਿੱਖ ਮੁਲਾਜ਼ਮਾਂ ਨੂੰ ਸ੍ਰੀ ਸਾਹਿਬ ਧਾਰਨ ਕਰਨ ਦਾਖਲ ਨਾ ਹੋਣ ਦਿੱਤੇ ਜਾਣ ਕਾਰਨ ਐਸਜੀਪੀਸੀ ਪ੍ਰਧਾਨ ਨੂੰ ਵਿਕਾਸ ਮੰਚ ਸੰਸਥਾ ਦੇ ਆਗੂ ਮੰਗ ਪੱਤਰ ਜਿਹੜਾ ਹੈ ਦਿੱਤਾ ਗਿਆ। ਉੱਥੇ ਹੀ ਦਰਅਸਲ ਦੱਸ ਦਈਏ, ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਕਾਨੂੰਨ ਦੇ ਤਹਿਤ ਕਿਸੇ ਵੀ ਏਅਰਪੋਰਟ ਤੇ ਸਿੱਖ ਮੁਲਾਜ਼ਮ ਨੂੰ ਸ੍ਰੀ ਸਾਹਿਬ ਧਾਰਨ ਕਰਕੇ ਡਿਊਟੀ ਤੇ ਆਉਣ ਤੋਂ ਮਨਾਹੀ ਕੀਤੀ ਗਈ ਸੀ। ਹਾਲਾਂਕਿ ਕਿਸੇ ਵੀ ਪੈਸੇਂਜਰ ਨੂੰ ਡੋਮੈਸਟਿਕ ਏਅਰਪੋਰਟਾਂ ਤੇ ਛੇ ਇੰਚ ਦੀ ਵੱਧ ਤੋਂ ਵੱਧ ਸ੍ਰੀ ਸਾਹਿਬ ਧਾਰਨ ਕਰਕੇ ਜਾਣ ਦੀ ਇਜਾਜ਼ਤ ਹੈ, ਜਦ ਕਿ ਕਿਸੇ ਸਿੱਖ ਮੁਲਾਜ਼ਮ ਨੂੰ ਜੋ ਕਿ ਏਅਰਪੋਰਟ ਤੇ ਕੰਮ ਕਰਦਾ ਹੈ ਤਾਂ ਉਸ ਨੂੰ ਉਹ ਵੀ ਨਹੀਂ ਹੈ। ਇਸ ਦੇ ਨਾਲ ਹੀ ਅੰਤਰਰਾਸ਼ਟਰੀ ਉਡਾਨ ਵਾਸਤੇ ਸ੍ਰੀ ਸਾਹਿਬ ਧਾਰਨ ਕਰਕੇ ਜਾਣ ਦੀ ਇਜਾਜ਼ਤ ਨਹੀਂ ਹੈ। ਉਹਨਾਂ ਦੱਸਿਆ ਕਿ ਹਾਲਾਂਕਿ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਅੰਤਰਰਾਸ਼ਟਰੀ ਕੌਮਾਂਤਰੀ ਹਵਾਈ ਅੱਡੇ ਤੇ ਟੈਂਪਰੇਰੀ ਇਹ ਇਜਾਜ਼ਤ ਦਿੱਤੀ ਗਈ ਹੈ, ਪਰ ਇਸ ਨੂੰ ਲੈ ਕੇ ਕੋਈ ਪਤਾ ਅਜੇ ਨਹੀਂ ਚੱਲ ਸਕਿਆ। ਉੱਥੇ ਕਾਨੂੰਨ ਜਾਂ ਕੋਈ ਵੀ ਪਾਲਿਸੀ ਨਹੀਂ ਬਣਾਈ ਗਈ ਹੈ, ਜਿਸ ਨੂੰ ਲੈ ਕੇ ਮੁਲਾਜ਼ਮਾਂ ਦੇ ਇਹ ਮੰਗ ਉੱਠ ਰਹੀ ਹੈ ਕਿ ਸਿੱਖਾਂ ਲਈ ਇੱਕ ਪੱਕੀ ਪਾਲਿਸੀ ਤਿਆਰ ਕੀਤੀ ਜਾਵੇ, ਜਿਸ ਦੇ ਚੱਲਦੇ ਵਿਕਾਸ ਮੰਚ ਦੇ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਇਹ ਮੰਗ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਦਰਸ਼ਨ ਕਰਨ ਆਏ ਸ਼ਰਧਾਲੂਆਂ ਲਈ ਵੀ ਫ੍ਰੀ ਬੱਸ ਦੀ ਸੇਵਾ ਫ੍ਰੀਕੁਐਂਸੀ ਵੀ ਵਧਾਈ ਜਾਵੇ। ਤੇ ਹੁਣ ਤਿੰਨ ਸਮੇਂ ਇਹ ਬੱਸ ਚੱਲਦੀ ਹੈ, ਜਦ ਕਿ ਇਸ ਦੀ ਟਾਈਮ ਟੇਬਲ ਅਤੇ ਤਾਦਾਦ ਵਧਣ ਦੀ ਜਿਹੜੀ ਉਹ ਹੁਣ ਮੰਗ ਕੀਤੀ ਗਈ ਹੈ।
ਇੱਕ ਜਿਹੜਾ ਮੁੱਦਾ ਹਵਾਈ ਅੱਡਿਆਂ ਤੇ ਜਿਹੜੇ ਸਿੱਖ ਮੁਲਾਜ਼ਮ ਨੇ, ਇਹ ਨਵੰਬਰ 'ਚ ਇੱਕ ਇਸ਼ੂ ਹੋਈ ਸੀ ਜਿੱਥੇ ਉਹਨਾਂ ਨੇ ਇੱਕ ਕਲੌਜ਼ ਪਾਤਾ ਸੀ ਕਿ ਕੋਈ ਵੀ ਸਟਾਫ ਮੈਂਬਰ ਏਅਰਪੋਰਟ ਦੇ ਅੰਦਰ ਸ੍ਰੀ ਸਾਹਿਬ ਨਹੀਂ ਪਾ ਕੇ ਜਾ ਸਕਦਾ, ਤੇ ਉਹਦੇ ਤਹਿਤ ਅੰਮ੍ਰਿਤਸਰ ਤੇ ਟੈਂਪਰੇਰੀ ਉਹਨਾਂ ਨੇ ਅਲਾਉ ਕੀਤਾ, ਪਰ ਇਹ ਪਾਲਿਸੀ ਜਿਹੜੀ ਹੈ, ਜਿਹੜਾ ਉਹਨਾਂ ਨੇ ਲਾਈਨ ਲਿਖੀ ਆ ਕਿ ਸਟਾਫ ਨਹੀਂ ਪਾ ਕੇ ਜਾ ਸਕਦਾ, ਉੱਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਤੇ ਭਾਰਤ ਦੇ ਜਿੰਨੇ ਵੀ ਹਵਾਈ ਅੱਡੇ ਨੇ ਉਹਨਾਂ ਤੇ ਸਿੱਖ EMPLOYEES ਹਾਲੇ ਵੀ ਜਿਹੜਾ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ। ਤੇ ਉਹਦੇ ਸੰਬੰਧੀ ਅਸੀਂ ਫਿਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਨਵੰਬਰ 'ਚ ਉਹਨਾਂ ਨੇ ਕਮੇਟੀ ਵੀ ਬਣਾਈ ਸੀ, ਤੇ ਉਹ ਜ਼ਰੂਰ ਉੱਥੇ ਭਾਰਤ ਦੇ ਹਵਾਈ ਮੰਤਰਾਲੇ ਨੂੰ ਮਿਲ ਕੇ, ਭਾਰਤ ਦੀ ਹਵਾਈ ਪਾਲਿਸੀ 'ਚ ਕਿਤੇ ਇਹ ਪਾਲਿਸੀ ਲਿਖੀ ਨਹੀਂ ਗਈ ਕਿ EMPLOYEES ਲਈ ਸ੍ਰੀ ਸਾਹਿਬ ਪਾ ਕੇ ਹਵਾਈ ਅੱਡਿਆਂ ਤੇ ਜਾਣ ਦੀ ਪਾਲਿਸੀ ਕੀ ਹੈਗੀ ਆ। ਸਿਰਫ ਇੰਨਾ ਲਿਖਿਆ ਕਿ ਡੋਮੈਸਟਿਕ 'ਚ ਤੁਸੀਂ ਛੇ ਇੰਚ ਦੀ ਕਿਰਪਾਨ ਪਾ ਕੇ ਯਾਤਰੀ ਪਾ ਕੇ ਜਾ ਸਕਦੇ ਨੇ ਡੋਮੈਸਟਿਕ ਘਰੇਲੂ ਫਲਾਈਟਾਂ 'ਚ। ਸੋ ਉਹਦੇ ਤਹਿਤ ਅਸੀਂ ਸ਼੍ਰੋਮਣੀ ਕਮੇਟੀ ਨੂੰ ਫਿਰ ਤੋਂ ਬੇਨਤੀ ਕੀਤੀ ਆ ਕਿ ਇਹਦੇ ਸੰਬੰਧੀ ਭਾਰਤ ਸਰਕਾਰ ਦੇ ਹਵਾਈ ਮੰਤਰਾਲੇ ਨਾਲ ਗੱਲ ਕਰਕੇ ਤੇ ਜ਼ਰੂਰ ਹੱਲ ਕੱਢਿਆ ਜਾਵੇ। ਦੂਜੀ ਸਮੱਸਿਆ ਇਹ ਆ ਰਹੀ ਕਿ ਨਵੰਬਰ ਤੋਂ ਅਕਤੂਬਰ ਤੋਂ ਜਿਹੜੀ ਗਲੇ 'ਚ ਕਈ ਆਪਣੇ ਛੋਟੀ ਸ੍ਰੀ ਸਾਹਿਬ ਛੋਟੇ ਜਿਹੇ ਕਿਰਪਾਨ ਪਾ ਲੈਂਦੇ ਨੇ ਪੌਣੇ ਇੰਚੀ, ਉਹ ਕਿਤੇ ਵੀ ਅਮਰੀਕਾ, ਕੈਨੇਡਾ ਕਿਤੇ ਨਹੀਂ ਰੋਕਿਆ ਜਾਂਦਾ, ਪਰ ਹੁਣ ਉਹ ਵੀ ਲਵਾ ਦਿੱਤੀ ਜਾਂਦੀ ਹੈ ਤੇ ਉਹਦੇ ਸੰਬੰਧੀ ਵੀ ਕੋਈ ਪਾਲਿਸੀ ਨਹੀਂ ਹੈਗੀ। ਨਾਈਫ ਦਾ ਲਿਖਿਆ ਹੋਇਆ ਕਿ ਕੀ ਪਾਲਿਸੀ ਆ, ਨੇਲ ਕਟਰ ਦੀ ਕਿਹੜੀ ਪਾਲਿਸੀ ਆ, ਪਰ ਇਹ ਵੀ ਹੁਣ ਲੋੜ ਆ ਕਿ ਉਹਨੂੰ ਵੀ ਇਹ ਚੇਂਜ ਕਰਾ ਕੇ ਉਹ ਕਿਰਪਾਨ ਜਿਹੜੀ ਇਹਨਾਂ ਕੋਲ ਗਰੇਵਾਲ ਸਾਹਿਬ ਕੋਲ ਹੈ ਛੋਟੀ, ਜਿਹੜੀ ਗਲੇ 'ਚ ਪਾਉਂਦੇ ਆ, ਤੇ ਜਿਹੜਾ ਕਲੌਜ਼ ਹੈ ਉਹਨੂੰ ਕਢਵਾਉਣ ਦੀ ਲੋੜ ਹੈ।
ਸੁਨੀਲ ਜੀ, ਕਾਰਨ ਕੀ ਮੰਨ ਰਹੇ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਕਈ ਵੀਡੀਓ ਵਾਇਰਲ ਹੋਈਆਂ ਏਅਰਪੋਰਟ ਦੀਆਂ, ਕਿਰਪਾਨ ਲੁਹਾਉਂਦਿਆਂ ਦੀਆਂ, ਪਗੜੀ ਉਤਾਰਦੇ ਦੀਆਂ। ਕੀ ਲੱਗਦਾ ਕਿ ਕੋਈ ਸਖਤ ਕਾਨੂੰਨ ਹੋਣਾ ਚਾਹੀਦਾ?
ਜਦੋਂ ਤੱਕ ਪਾਲਿਸੀ ਨਹੀਂ ਬਣਦੀ, ਜਿਹੜਾ ਸੀਐਸਐਫ ਆ ਉਹਨਾਂ ਨੇ ਤੇ ਜੋ ਲਿਖਿਆ ਗਿਆ ਵਾ ਉਹਨਾਂ ਨੇ ਉਹਨੂੰ ਫੋਲੋ ਕਰਨਾ।
ਜੀ।
ਜੇ ਆਪਾਂ ਦੇਖਿਆ ਜਾਵੇ ਕਿ ਜੇ ਟੋਏ ਆ ਕੋਈ, ਭਾਵੇਂ ਗਨ ਦੀ ਸ਼ੇਪ ਹੋਵੇ, ਤੇ ਉਹ ਫਿਰ ਉਹਨੂੰ ਵੀ ਲੈ ਲੈਂਦੇ ਨੇ ਕਿ ਅਸੀਂ ਉਹ ਅਲਾਉ ਨਹੀਂ ਕਰਨਾ। ਸੋ ਅਸੀਂ ਇਹੋ ਕਹਿ ਰਹੇ ਕਿ ਜਦੋਂ ਤੱਕ ਪਾਲਿਸੀ ਲਿਖੀ ਨਹੀਂ ਜਾਂਦੀ, ਤਾਂ ਜੋ ਸਾਡੇ ਯਾਤਰੀ ਵਿਖਾ ਸਕਣ ਕਿ ਲਿਖਿਆ ਗਿਆ ਵਾ। ਹੁਣ ਅਮਰੀਕਾ 'ਚ ਅਸੀਂ ਹੁੰਦੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ, ਪਰ ਹੁਣ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਤੇ ਇਹ ਵੀ ਲੋੜ ਹੈ ਕਿ ਭਾਰਤ ਸਰਕਾਰ ਵੀ ਜਿਹੜੇ ਮੁਲਾਜ਼ਮ ਨੇ, ਜਿਹੜੇ ਖਾਸ ਕਰਕੇ ਦੂਜੇ ਦੂਜੇ ਸਟੇਟਸ ਤੋਂ ਆਉਂਦੇ ਨੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਜੇ ਆਪਾਂ ਲਵਾਉਣੀ ਆ ਤੇ ਕਿਸ ਤਰ੍ਹਾਂ ਕਰਨੀ ਹੈ। ਪਰ ਹੁਣ ਘੱਟੋ ਘੱਟ ਏਅਰਪੋਰਟਸ ਤੇ ਅਸੀਂ ਬੇਨਤੀ ਕੀਤੀ ਉਹ ਸਾਈਡ ਤੇ ਰੱਖਣ ਬਾਕਸ, ਜੇ ਕੋਈ ਗਲਤੀ ਨਾਲ ਪਾ ਕੇ ਆ ਵੀ ਜਾਂਦਾ ਹੈ ਤੇ ਸ੍ਰੀ ਸਾਹਿਬ ਬਾਕਸ ਰਖਵਾਈ ਜਾਵੇ। ਸੋ ਨੌਲੇਜ ਵੀ ਇੱਕ ਜਿਹੜੀ ਹੈ ਇੱਕ ਪਾਰਟ ਹੈ ਤੇ ਉਹਦੇ ਲਈ ਵੀ ਟ੍ਰੇਨਿੰਗ ਦੀ ਲੋੜ ਹੈਗੀ ਹੈ ਬਹੁਤ।
ਮੰਗ ਪੱਤਰ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਹਾਂਜੀ, ਅਸੀਂ ਫਿਰ ਤੋਂ ਮੰਗ ਪੱਤਰ ਦਿੱਤਾ ਹੈ। ਸਰਕਾਰ ਭਾਵੇਂ ਪਿਛਲੀ ਸਰਕਾਰ ਵੀ ਸੀ, ਉਹ ਏਅਰਪੋਰਟ ਤੋਂ ਦਰਬਾਰ ਸਾਹਿਬ ਵੱਖ-ਵੱਖ ਸ਼ਹਿਰ ਲਈ ਚਲਾਵੇ ਬੱਸਾਂ, ਤੇ ਖਾਸ ਕਰਕੇ ਦਰਬਾਰ ਸਾਹਿਬ ਲਈ। ਤੇ ਮੈਂ ਨਾਲ ਹੀ ਗਰੇਵਾਲ ਸਾਹਿਬ ਨੂੰ ਤੇ ਪ੍ਰਧਾਨ ਸਾਹਿਬ ਨੂੰ ਫਿਰ ਬੇਨਤੀ ਕਰਨੀ ਆ ਕਿ ਬੱਸ ਜਾਂਦੀ ਹੈ, ਪਰ ਉਹਨੂੰ ਅਸੀਂ ਥੋੜ੍ਹਾ ਉਹਦਾ ਸ਼ਡਿਊਲ ਵਧਾ ਕੇ ਤੇ ਹੋਰ ਫ੍ਰੀਕੁਐਂਸੀ ਵਧਾ ਕੇ ਤੇ ਇੱਕ ਟਾਈਮ ਟਾਈਮ ਬੰਦ ਕਰ ਦਈਏ, ਤੇ ਉਹਦੇ ਲਈ ਬਹੁਤ ਸਹੂਲਤਾਂ ਹੋਏਗੀਆਂ ਸੰਗਤਾਂ ਨੂੰ। ਤੇ ਇੱਕੋ ਬੱਸ ਜਿਹੜੀ ਜਦੋਂ ਦੋ ਜਾਂਦੀਆਂ ਨੇ, ਉਹਦੀ ਗਿਣਤੀ ਵਧਾ ਕੇ ਤਾਂ ਜੋ ਸਿੱਧਾ ਉਹ ਇੱਥੇ ਦ- ਇੱਥੇ ਦਰਸ਼ਨ ਲਈ ਆ ਸਕਣ।
ਹਾਂ, ਹੁਣ ਜਿਹੜੀ ਤਿੰਨ ਟਾਈਮ ਹੈਗੇ ਆ, ਸੋ ਕਾਫੀ ਸੰਗਤ ਜਿਹੜੀ ਆ ਉਸ ਗੱਲ ਦਾ ਲਾਹਾ ਲੈਂਦੀ ਆ। ਸੋ ਇਸ ਤੋਂ ਵੱਧ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਕਿ ਇਸ ਤੋਂ ਵੱਧ ਟਾਈਮ ਜਿਹੜੇ ਆ ਉਹ ਕੀਤੇ ਜਾਣ। ਸਾਨੂੰ ਤਾਂ ਇਸ ਗੱਲ ਦੀ ਚਾਅ ਰਹਿੰਦਾ ਕਿ ਜਿਹੜੇ ਯਾਤਰੂਆਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੀ ਤਰ੍ਹਾਂ ਉਹਨਾਂ ਦੀ ਸੇਵਾ ਕਰ ਸਕੇ। ਧੰਨਵਾਦ।
ਇੱਕ ਗੱਲ ਮੈਂ ਕਹਿਣੀ ਹੈ ਜੀ, ਇੱਕ ਮਿੰਟ।
ਅੰਮ੍ਰਿਤਸਰ ਵਿਕਾਸ ਮੰਚ ਬੜੀ ਨਾਮਵਰ ਸੰਸਥਾ, ਜਿਹੜੀ ਸਮੇਂ-ਸਮੇਂ ਇਸ ਪਵਿੱਤਰ ਨਗਰੀ ਲਈ ਅਤੇ ਸਿੱਖਾਂ ਦੇ ਮਸਲਿਆਂ ਲਈ ਆਵਾਜ਼ ਉਠਾਉਂਦੀ ਰਹਿੰਦੀ ਹੈ, ਅਤੇ ਇਹਨਾਂ ਵਿੱਚ ਖਾਸ ਤੌਰ 'ਤੇ ਸਰਦਾਰ ਸਮੀਪ ਸਿੰਘ ਜੀ, ਜਿਹੜੇ ਕਿ ਅਮਰੀਕਾ ਵਿੱਚ ਨੇ, ਉਹ ਸਾਡੇ ਇਸ ਏਅਰਪੋਰਟ ਲਈ ਆ ਰਹੀਆਂ ਮੁਸ਼ਕਲਾਂ ਲਈ ਬਹੁਤ ਸਾਰੀ ਜਿਹੜੇ ਆਵਾਜ਼ ਉਠਾਉਂਦੇ ਰਹਿੰਦੇ ਆ। ਸੋ ਪਿਛਲੇ ਸਮੇਂ 'ਚ ਵੀ ਇਹਨਾਂ ਨੇ ਇਸ ਮ ਮਸਲੇ ਨੂੰ ਸ਼੍ਰੋਮਣੀ ਕਮੇਟੀ ਤੱਕ ਵੀ ਪਹੁੰਚਾਇਆ ਸੀ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਸਿੱਖਾਂ ਦਾ ਕੋਈ ਵੀ ਮਸਲਾ ਆਉਂਦਾ ਉਸ ਦੀ ਲੜਾਈ ਲੜਦੀ ਹੈ। ਸੋ ਪੱਤਰਾਚਾਰ ਜਿਹੜਾ ਵਾ ਮੰਤਰਾਲੇ ਨਾਲ ਪਹਿਲਾਂ ਵੀ ਇਸ ਬਾਰੇ ਜਿਹੜਾ ਜਿਹੜੇ ਇੱਥੋਂ ਦੇ ਕਰਮਚਾਰੀ ਸੀ ਉਹਨਾਂ ਨੂੰ ਰੋਕਿਆ ਗਿਆ, ਉਸ ਦੇ ਬਾਰੇ ਵਿੱਚ ਪਹਿਲਾਂ ਵੀ ਆਵਾਜ਼ ਉਠਾਈ ਆ, ਪ੍ਰਧਾਨ ਜੀ ਵੱਲੋਂ ਜਿਹੜੀ ਆ ਮਿਨਿਸਟਰੀ ਨੂੰ ਗਈ ਆ, ਅਤੇ ਅੱਜ ਵੀ ਇਹਨਾਂ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਸਾਨੂੰ ਇਹ ਦੋ ਦੋ ਵਿਸ਼ੇ ਨਾਲ ਸੰਬੰਧਿਤ, ਜਿਹੜੀ ਇੱਕ ਤਾਂ ਆਹ ਜਿਹੜੀ ਛੋਟੀ ਕਿਰਪਾਨ ਵਾਲਾ ਇਸ਼ੂ ਆ ਅਤੇ ਕੰਘਾ ਦਾ ਇਸ਼ੂ ਹੈ, ਕਿਉਂਕਿ ਕਕਾਰ ਨੇ ਇਹ ਸਾਡੇ ਲਈ ਕਹਿੰਦੇ ਹੁੰਦੇ ਆ ਸਾਡੇ ਸਰੀਰ ਦਾ ਇੱਕ ਅੰਗ ਆ, ਅਤੇ ਦੂਸਰਾ ਜਿਹੜੇ ਉੱਥੋਂ ਦੇ ਕਰਮਚਾਰੀ ਨੇ, ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਵਾਸਤੇ ਜਿਹੜੀ ਇਹ ਇੱਕ ਧੱਕੇਸ਼ਾਹੀ, ਇੱਕ ਡਿਕਟੇਟਰਾਂ ਨਾਲ ਫਰਮਾਨ ਹੈ, ਇਸ ਦੇ ਲਈ ਵਿਚਾਰ ਕੀਤੀ ਜਾਵੇ। ਅਤੇ ਕਿਉਂਕਿ ਏਅਰਪੋਰਟ ਦੇ ਅੰਦਰ ਡੋਮੈਸਟਿਕ ਏਰੀਏ ਦੇ ਵਿੱਚ, ਡੋਮੈਸਟਿਕ ਫਲਾਈਟ ਦੇ ਵਿੱਚ ਜਿਹੜਾ ਕੁਛ ਅਲਾਊਡ ਆ, ਉਹ ਚੀਜ਼ ਉਹ ਸਾਡੇ ਮੁਲਾਜ਼ਮਾਂ ਨੂੰ ਵੀ ਅਲਾਊਡ ਹੋਣੀ ਚਾਹੀਦੀ ਆ। ਸੋ ਉਹਨਾਂ ਨੇ ਪ੍ਰਧਾਨ ਸਾਹਿਬ ਦੇ ਵੱਲੋਂ ਨੁਮਾਇੰਦੇ ਸਾਡੇ ਸ਼ਹਿਬਾਜ਼ ਸਿੰਘ ਹੁਣੀ ਆਏ ਸੀ, ਉਹਨਾਂ ਨੂੰ ਇਹਨਾਂ ਨੇ ਦਿੱਤਾ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਡਿਊਟੀ ਬਖੂਬੀ ਪਿਛਲੇ ਸਮੇਂ ਵਾਂਗ ਨਿਭਾਏਗੀ। ਅਸੀਂ ਇਸ ਗੱਲ ਦੀ ਪੂਰੀ ਲੜਾਈ ਲੜਾਂਗੇ।